ਬਾਣੀ ਕਹਿੰਦੀ ਹੈ, ਕੂਟਣ ਸੇਈ ਜੋ ਮਨ ਕੋ ਕੂਟੈ, ਮਨ ਕੋ ਕੂਟੈ ਤੋ ਜਮ ਤੇ ਛੂਟੈ। ਕਹਿੰਦੇ ਜੇ ਕੁੱਟਣਾ, ਲੜਨਾ ਹੈ ਤਾਂ ਆਪਣੇ ਮਨ ਦੇ ਨਾਲ ਲੜਾਈ ਕਰ। ਬਾਹਰ ਤਾਂ ਬੰਦਾ ਬੜਾ ਲੜਦਾ ਫਿਰਦਾ, ਬਾਹਰ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਕਈਆਂ ਦਾ ਸੁਭਾਅ ਹੀ ਬਣ ਜਾਂਦਾ। ਇੱਕ ਡਾਕਟਰ ਕੋਲ ਚਲਿਆ ਗਿਆ ਕਿ ਡਾਕਟਰ ਕਹਿੰਦਾ ਵੀ ਬੜਾ ਮੈਨੂੰ ਅਫਰੇਵਾ ਹੋਇਆ, ਢਿੱਡ ਆਫਰਿਆ, ਉਂਗਲੀ ਨਹੀਂ ਖੁੱਭਦੀ। ਡਾਕਟਰ ਹੁਣ ਜਾਣਦਾ ਸੀ। ਡਾਕਟਰ ਕਹਿਣ ਲੱਗਾ ਵੀ ਆ ਚਾਰ ਦਿਨਾਂ ਦੇ ਵਿੱਚ ਕਿਸੇ ਦੇ ਘਰ ਅੱਗ ਲਾਈ ਜਾ ਕੇ, ਨਿੰਦਿਆ ਕੀਤੀ, ਚੁਗਲੀ ਕੀਤੀ? ਕਹਿੰਦਾ ਨਹੀਂ ਜੀ, ਸਮਾਂ ਨਹੀਂ ਮਿਲਿਆ। ਕਹਿੰਦਾ ਜਾ ਫਿਰ ਦੋ ਚਾਰ ਸੱਥਾਂ ਦੇ ਵਿੱਚ ਖਲੋ, ਉੱਥੇ ਜਾ ਕੇ ਤੇਰਾ ਢਿੱਡ ਆਪੇ ਹੀ ਹੌਲਾ ਹੋ ਜਾਣਾ। ਜਾ ਕੇ ਜਦੋਂ ਨਿੰਦਿਆ ਕਰੇਗਾ ਕਿਸੇ ਦੀ, ਚੁਗਲੀ ਕਰੇਗਾ, ਜਾ ਕੇ ਕਿਸੇ ਦੇ ਘਰ ਲੜਾਈ ਕਰੇਗਾ, ਆਪੇ ਹੀ ਤੇਰਾ ਮਨ ਹੌਲਾ ਹੋ ਜਾਣਾ। ਐਦਾਂ ਕਈ ਕਈ ਗੁਰਦੁਆਰੇ ਰਹਿ ਕੇ ਵੀ ਨਹੀਂ ਹਟਦੇ ਨਿੰਦਿਆ ਚੁਗਲੀ ਤੋਂ। ਇਸੇ ਕਰਕੇ ਭਾਈ ਗੁਰਦਾਸ ਜੀਆਂ ਨੇ ਆਖਿਆ, ਕਹਿੰਦੇ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਕੁੱਤੇ ਨੂੰ ਕਹਿੰਦੇ ਤਖਤ ਤੇ ਬਿਠਾ ਦਿਓ, ਉਹਨੇ ਚੱਕੀਆਂ ਹੀ ਚੱਟਣੀਆਂ ਨੇ ਜਾ ਕੇ। ਪੀਣ ਵਾਲੀਆਂ ਹੁੰਦੀਆਂ ਸੀ ਨਾ, ਉਹਦੇ ਵਿੱਚ ਜਿਹੜਾ ਕੁਝ ਬਚ ਜਾਂਦਾ ਉਹੀ ਉਹਨੇ ਚੱਟਣਾ ਜਾ ਕੇ, ਜੂਠੇ ਭਾਂਡਿਆਂ 'ਚ ਹੀ ਮੂੰਹ ਮਾਰਨਾ। ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਇਹੋ ਜਿਹਾ ਉਹਨਾਂ ਦਾ ਸੁਭਾਅ ਬਣ ਜਾਂਦਾ। ਸੱਪਾਂ ਦੁੱਧ ਪਿਆਲੀਐ, ਸੱਪਾਂ ਦੁੱਧ ਪਿਆਲੀਐ ਵਿਓ ਮੁਖੋਂ ਸੱਟੈ। ਸੱਪਾਂ ਨੂੰ ਕਹਿੰਦੇ ਜੇ ਦੁੱਧ ਪਿਆਈਏ, ਜਿਹੜਾ ਵਿਓ ਹੈ ਨਾ ਉਹਨਾਂ ਨੇ ਵਿਓ ਜ਼ਹਿਰ ਜਿਹੜਾ ਆਪਣੇ ਮੁਖੋਂ ਸੁੱਟਣਾ, ਉਹਨਾਂ ਨੇ ਤਾਂ ਡੰਗਣਾ ਹੀ ਡੰਗਣਾ ਹੈ। ਕਿਸੇ ਕਵੀ ਨੇ ਲਿਖਿਆ, ਚਾਰ ਭਾਂਤ ਨਰ ਹੈ ਜਗ ਜਾਨੋ। ਕਹਿੰਦੇ ਬਈ ਚਾਰ ਤਰ੍ਹਾਂ ਦੇ ਲੋਕੀ ਨੇ ਜਗਤ ਵਿੱਚ। ਚਾਰ ਭਾਂਤ ਨਰ ਹੈ ਜਗ ਜਾਨੋ, ਮਾਖੀ ਸਾਪ ਅਸੁਰ ਸੁਰ ਮਨ। ਕਹਿੰਦੇ ਇੱਕ ਤਾਂ ਮੱਖੀ ਵਰਗਾ, ਉਹਨੇ ਆਪ ਵੀ ਮਰ ਜਾਣਾ ਵਿੱਚ ਡਿੱਗ ਕੇ ਕਿਸੇ ਦੁੱਧ 'ਚ, ਚਾਹ 'ਚ, ਲੱਸੀ 'ਚ, ਨਾਲੇ ਆਪ ਮਰ ਜਾਂਦਾ ਹੈ, ਨਾਲੇ ਕਿਸੇ ਦੇ ਖਾਣ ਪੀਣ ਜੋਗਾ ਨਹੀਂ ਛੱਡਦਾ। ਇਹ ਮੱਖੀ ਦਾ ਸੁਭਾਅ। ਕਈਆਂ ਦਾ ਇਹੋ ਜਿਹਾ ਸੁਭਾਅ ਹੁੰਦਾ, ਉਹ ਆਪਣਾ ਵੀ ਵਿਗਾੜ ਲੈਂਦੇ ਆ ਤੇ ਦੂਜੇ ਦਾ ਵੀ ਵਿਗਾੜ ਦਿੰਦੇ ਆ।
ਇਹ ਮੱਖੀ ਵਰਗੇ ਹੈ। ਚਾਰ ਭਾਂਤ ਨਰ ਹੈ ਜਗ ਜਾਨੋ, ਮਾਖੀ, ਸਾਪ ਤੇ ਦੂਜਾ ਫਿਰ ਹੁੰਦਾ ਸੱਪ ਵਰਗਾ। ਉਹਦਾ ਕੰਮ ਇਹੋ ਹੀ ਹੈ, ਭਾਵੇਂ ਉਹਨੂੰ ਦੁੱਧ ਪਿਆਈ ਜਾਓ, ਭਾਵੇਂ ਉਹਨੂੰ ਜ਼ਹਿਰ ਖਵਾਈ ਜਾਵੋ, ਕੁਛ ਕਰੀ ਜਾਵੋ, ਜਦੋਂ ਉਹਦੇ ਅੜਿੱਕੇ ਆ ਗਏ ਉਹਨੇ ਤਾਂ ਡੰਗ ਮਾਰ ਹੀ ਦੇਣਾ। ਤੇ ਫਿਰ ਤੀਜੇ ਹੁੰਦੇ ਨੇ ਰਾਖਸ਼ਾਂ ਵਰਗੇ। ਉਹਨਾਂ ਨੂੰ ਕਿਸੇ ਦੀ ਲੱਥੀ ਚੜੀ ਹੁੰਦੀ ਹੋਈ ਨਹੀਂ, ਉਹਨਾਂ ਕਿਸੇ ਦਾ ਭਲਾ ਨਹੀਂ ਸੋਚਣਾ। ਜਿਹੜਾ ਅੱਗੇ ਆ ਗਿਆ, ਜਿਹੜਾ ਮੂਹਰੇ ਆ ਗਿਆ, ਬਸ ਉਹਦੇ ਦੁਆਲੇ ਹੀ ਉਹਨਾਂ ਨੇ ਹੋ ਜਾਣਾ। ਉਹਨਾਂ ਦੀ ਬਿਰਤੀ ਰਾਖਸ਼ਾਂ ਵਰਗੀ ਹੁੰਦੀ ਹੈ। ਉਹਨਾਂ ਦੇ ਮੱਥੇ ਲੱਗ ਕੇ ਵੀ ਆਮ ਲੋਕ ਰਾਜੀ ਨਹੀਂ ਹੁੰਦੇ ਵੀ ਇਹੋ ਜਿਹੇ ਬੰਦੇ ਨੂੰ ਕੀ ਬੁਲਾਉਣਾ, ਜਿਹਨੂੰ ਪਤਾ ਹੀ ਨਹੀਂ ਕੀ ਬੋਲਣਾ ਹੈ, ਕੀ ਕਰਨਾ ਹੈ, ਕਿਹੋ ਜਿਹਾ ਕਰਮ ਕਰਨਾ। ਬੇਈਮਾਨੀਆਂ ਕਰਨਗੇ, ਠੱਗੀਆਂ ਮਾਰਨਗੇ, ਝੂਠ ਬੋਲਣਗੇ। ਰਾਖਸ਼ਾਂ ਵਰਗੀ ਬਿਰਤੀ ਹੁੰਦੀ ਹੈ। ਅਸੁਰ, ਅਸੁਰ ਰਾਖਸ਼ ਨੂੰ ਕਿਹਾ ਹੈ। ਚੌਥੇ ਹੁੰਦੇ ਨੇ ਭਾਈ ਦੇਵਤਿਆਂ ਵਰਗੇ, ਦੈਵੀ ਗੁਣ ਹੁੰਦੇ ਨੇ। ਉਹ ਪਹਿਲਾਂ ਦੂਜੇ ਦਾ ਸਵਾਰਦੇ ਨੇ, ਆਪਣਾ ਬਾਅਦ ਵਿੱਚ ਦੇਖਦੇ। ਜਿਵੇਂ ਪੁਰਾਤਨ ਗੁਰਸਿੱਖ ਹੁੰਦੇ ਸੀ, ਚਾਰ ਦਿਨਾਂ ਬਾਅਦ ਪ੍ਰਸ਼ਾਦਾ ਮਿਲਣਾ ਤੇ ਆਵਾਜ਼ ਮਾਰਨੀ, ਭਾਈ ਕੋਈ ਭੁੱਖਾ ਤਾਂ ਨਹੀਂ। ਤੇ ਉਸ ਵੇਲੇ ਵੀ ਜੇ ਕੋਈ ਭੁੱਖਾ ਆ ਜਾਣਾ, ਉਸ ਪ੍ਰਸ਼ਾਦੇ ਦੇ ਦੋ ਟੁਕੜੇ ਕਰ ਲੈਣੇ, ਉਹ ਪ੍ਰਸ਼ਾਦਾ ਅੱਧਾ ਕਰਕੇ ਅੱਧਾ ਉਹਨੂੰ ਛਕਾ ਦੇਣਾ। ਇਹ ਦੈਵੀ ਗੁਣਾਂ ਵਾਲੇ ਦੇਵਤਿਆਂ ਵਰਗੇ ਹੁੰਦੇ। ਚਾਰ ਤਰ੍ਹਾਂ ਦੇ ਕਵੀ ਨੇ ਲਿਖੇ ਆ, ਇੱਕ ਮੱਖੀ ਵਰਗੇ, ਇੱਕ ਸੱਪ ਵਰਗੇ, ਇੱਕ ਰਾਖਸ਼ਾਂ ਵਰਗੇ ਤੇ ਇੱਕ ਹੁੰਦੇ ਨੇ ਦੇਵਤਿਆਂ ਵਰਗੇ। ਤੇ ਦੇਵਤਿਆਂ ਵਰਗੇ ਜਿਹੜਾ ਬਣਾਉਂਦਾ ਨਾ, ਉਹ ਹੈ ਸਾਡਾ ਗੁਰੂ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ।